ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਪੜ੍ਹਨ ਵਾਲਾ ਮਨੁੱਖ ਖਾਲਸਾ ਜੀ ਇਹ ਜਾਣ ਜਾਂਦਾ ਹੈ ਕਿ ਦੁੱਖ ਸੁੱਖ ਜਿਹੜੇ ਹਨ ਉਹ ਕੱਪੜਿਆਂ ਦੀ ਤਰ੍ਹਾਂ ਹੈ। ਇਹ ਸੋਝੀ ਆ ਜਾਂਦੀ ਹੈ ਕਿ ਇਸ ਸੰਸਾਰ ਵਿੱਚ ਇੱਕੋ ਇੱਕ ਭਲੀ ਪੂਰਨ ਪਰਮੇਸ਼ਰ ਹੈ ਜੋ ਸੱਚਾ ਸਾਥੀ ਹੈ, ਜਿਹੜਾ ਸਾਡੇ ਦੁੱਖ ਤੇ ਸੁੱਖ ਵਿੱਚ ਸਾਥ ਦੇਣ ਵਾਲਾ ਹੈ। ਇਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਇਹ ਸੋਝੀ ਆ ਜਾਂਦੀ ਹੈ ਕਿ ਕਈ ਜਨਮਾਂ ਤੋਂ ਚੱਲੇ ਹਾਂ, ਪਰ ਇਹ ਮਨੁੱਖਾ ਜਨਮ ਜਿਹੜਾ ਮਨੁੱਖਾ ਦੇਹੀ ਹੈ, ਵਾਹਿਗੁਰੂ ਜੀ ਦਾ ਨਾਮ ਸਿਮਰਨ ਵਾਸਤੇ ਮਿਲੀ ਹੈ। ਇਹ ਪਾਵਨ ਪਵਿੱਤਰ ਬਾਣੀ ਵਿੱਚੋਂ ਖਾਲਸਾ ਜੀ ਜੀਵ ਨੂੰ ਸੋਝੀ ਆਉਂਦੀ ਹੈ। ਸੋ ਜਿਹੜੇ ਕਰਮ ਕਾਂਡ ਕਰਕੇ ਖਾਲਸਾ ਜੀ ਇਸ ਸੰਸਾਰ ਵਿੱਚ ਭਰਮ ਭੁਲੇਖਾ ਸੀ, ਇਸ ਪਾਵਨ ਪਵਿੱਤਰ ਬਾਣੀ ਨੇ ਕੱਢਣਾ ਕੀਤਾ। ਸਤਿਗੁਰੂ ਜੀ ਕਹਿੰਦੇ ਬਾਣੀ ਪੜ੍ਹੋ ਭਾਈ, ਬਾਣੀ ਪੜ੍ਹ ਕੇ ਸੋਝੀ ਆਵੇਗੀ, ਨਾਮ ਜਪੋ, ਉਸ ਭਲੀ ਪੂਰਨ ਪਰਮੇਸ਼ਰ ਨੂੰ ਯਾਦ ਰੱਖੋ, ਹਮੇਸ਼ਾ ਉਹਦੀ ਭਗਤੀ ਕਰੋ, ਭਜਨ ਕਰੋ, ਫਿਰ ਖਾਲਸਾ ਜੀ ਇਸ ਸੰਸਾਰ ਵਿੱਚ ਸਦਾ ਸਦੀਵੀ ਸੁੱਖ ਵਰਤੇਗਾ। ਬਿਨਾਂ ਭਜਨ ਤੋਂ ਭਾਰਤ ਖੰਡ ਵਿੱਚ ਸੁੱਖ ਨਹੀਂ ਆ ਸਕਦਾ। ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਬਹੁਤ ਸਾਰੇ ਪੌਡਕਾਸਟਾਂ ਦੇ ਬੈਠੇ ਬੰਦੇ ਦੱਸਦੇ ਆ ਕਿ ਜਿਹੜੀਆਂ ਹੋਰ ਦੇਸ਼ ਨੇ ਜਿਹੜੇ ਉਹਨਾਂ ਵਿੱਚ ਰੱਬ ਨੂੰ ਨਹੀਂ ਮੰਨਦੇ, ਉਹ ਕਿੰਨੀਆਂ ਤਰੱਕੀਆਂ ਕਰ ਗਏ। ਉਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਧਰਤੀ ਦੇ ਖੰਡ ਹਨ, ਨੌ ਖੰਡ ਹਨ ਖਾਲਸਾ ਜੀ ਧਰਤੀ ਦੇ ਵੱਖੋ ਵੱਖਰੇ, ਤੇ ਇਹਨਾਂ ਨੌਹਾਂ ਖੰਡਾਂ ਦੇ ਵਿੱਚ ਵੀ ਖਾਲਸਾ ਜੀ ਅਸੀਂ ਨਰਕ ਸਵਰਗ ਭੋਗਣ ਆਉਂਦੇ ਹਾਂ। ਦਾਸ ਜਿਹੜੀ ਬੇਨਤੀ ਕਰਨ ਲੱਗਾ ਹੈ, ਇਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਜਿਹੜੀ ਜੀਵਨ ਸਾਖੀ ਹੈ ਉਹਦੇ ਵਿੱਚ ਵੀ ਇਹ ਬਚਨ ਆਉਂਦੇ। ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਵੀ ਲਿਖਦੇ ਕਿ ਖਾਲਸਾ ਜੀ ਇਹ ਜਿਹੜਾ ਭਾਰਤ ਵਰਸ਼ ਹੈ ਜਾਂ ਹੋਰ ਖੰਡ ਹਨ, ਨੌ ਖੰਡਾਂ ਦੇ ਵਿੱਚ ਧਰਤੀ ਵੰਡੀ ਹੈ। ਜਿੱਦਾਂ ਯੂਰਪ ਵਾਲਾ ਏਰੀਆ ਉਹ ਖੰਡ ਹੋ ਗਿਆ, ਅਮਰੀਕਾ ਕੈਨੇਡਾ ਹੋ ਗਿਆ ਜਾਂ ਹੋਰ ਹੋ ਗਏ। ਇਹ ਖਾਲਸਾ ਜੀ ਸਾਰੇ ਜਿਹੜੇ ਖੰਡ ਹਨ, ਨੌ ਖੰਡ ਸੱਤ ਦੀਪ, ਇਹ ਸਾਰੀ ਧਰਤੀ ਇਹਨਾਂ ਵਿੱਚ ਵੰਡੀ ਹੋਈ ਹੈ। ਉਹਨਾਂ ਦੇ ਵਿੱਚ ਇੱਕ ਖਾਲਸਾ ਜੀ ਭਾਰਤ ਖੰਡ ਹੈ, ਜਿੱਥੇ ਭਾਰਤ ਵਰਸ਼ ਵਸਿਆ ਹੋਇਆ, ਜਿਹਨੂੰ ਆਪਾਂ ਹਿੰਦੁਸਤਾਨ ਵੀ ਕਹਿੰਦੇ ਹਾਂ। ਇਹ ਭਾਰਤ ਦੀ ਧਰਤੀ ਵੀ ਇੱਕ ਖੰਡ ਹੈ। ਤੇ ਖਾਲਸਾ ਜੀ ਇਸ ਖੰਡ ਵਿੱਚ ਸਭ ਤੋਂ ਜ਼ਿਆਦਾ ਰਿਸ਼ੀ ਮੁਨੀ ਭਗਤ ਸੂਰਮੇ ਹੋਏ ਆ ਇਹ ਭਾਰਤ ਵਰਸ਼ ਦੇ ਵਿੱਚ। ਕਿਉਂ ਹੋਏ ਆ, ਇਹ ਕਦੇ ਸੋਚ ਵਿਚਾਰ ਕੀਤੀ ਆ? ਏਡੇ ਏਡੇ ਸੂਰਮੇ, ਏਡੇ ਏਡੇ ਅਵਤਾਰ ਖਾਲਸਾ ਜੀ ਇਸ ਭਾਰਤ ਦੀ ਧਰਤੀ ਤੇ ਕਿਉਂ ਉਤਰੇ ਹਨ? ਹੋਰਾਂ ਕੰਟਰੀਆਂ ਵਿੱਚ ਫਿਰ ਕਿਉਂ ਨਹੀਂ ਆ ਗਏ? ਜਿਹੜੇ ਰੱਬ ਨੂੰ ਮੰਨਣ ਵਾਲੇ ਹਨ ਜਾਂ ਰੱਬ ਜੀ ਆਪ ਹਨ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਿੱਚ ਆਏ ਜਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਰੂਪ ਵਿੱਚ ਆਏ, ਇਹ ਇਸੇ ਧਰਤੀ ਤੇ ਕਿਉਂ ਆਏ? ਖਾਲ ਖਾਲਸਾ ਜੀ, ਇਹ ਜਿਹੜੀ ਭਾਰਤ ਵਰਸ਼ ਹੈ, ਭਾਰਤ ਖੰਡ ਦੀ ਧਰਤੀ ਹੈ, ਇਹ ਕਰਮ ਰੂਪੀ ਹੈ ਤੇ ਬਾਕੀ ਖਾਲਸਾ ਜੀ ਜਿਹੜੇ ਖੰਡ ਹਨ ਉਹ ਭੋਗ ਰੂਪੀ ਹਨ, ਭੋਗਣ ਆਏ ਆ। ਜਿਵੇਂ ਕਿਸੇ ਮਨੁੱਖ ਨੇ ਇੱਛਾ ਧਾਰ ਲਈ ਮਰਨ ਵੇਲੇ, ਵਿਚਾਰਨ ਵਾਲੀ ਗੱਲ ਹੈ ਖਾਲਸਾ ਜੀ, ਵਿਚਾਰਿਓ ਇਹਨੂੰ ਸੁਣਿਓ। ਜਿਵੇਂ ਕਿਸੇ ਮਨੁੱਖ ਨੇ ਇੱਛਾ ਧਾਰ ਲਈ ਵੀ ਮੈਂ ਬਹੁਤ ਸੋਹਣਾ ਹੁੰਦਾ, ਕਾਸ਼ ਮੇਰਾ ਰੰਗ ਗੋਰਾ ਹੁੰਦਾ, ਤੇ ਖਾਲਸਾ ਜੀ ਇਹ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਵੀ ਲਿਖਣਾ ਕਰਦੇ ਵੀ ਉਹਦੀ ਇੱਛਾ ਅਨੁਸਾਰ ਮਨੁੱਖ ਦੇ ਉਹਦੇ ਕਰਮਾਂ ਦਾ ਲੇਖਾ ਜੋਖਾ ਕਰਕੇ ਜਦੋਂ ਕਿਤੇ ਫਿਰ ਉਹਨੂੰ ਦੁਬਾਰਾ ਮਨੁੱਖਾ ਜਨਮ ਮਿਲਦਾ ਤੇ ਫਿਰ ਖਾਲਸਾ ਜੀ ਉਹਨਾਂ ਨੂੰ ਉਹਨਾਂ ਕੰਟਰੀਆਂ ਵਿੱਚ ਭੇਜਿਆ ਜਾਂਦਾ। ਜਿਹੜਾ ਆਪਣੇ ਆਪ ਨੂੰ ਚਲਾਕ ਸਮਝਦਾ ਤੇ ਕਹਿੰਦਾ ਕਿ ਮੇਰਾ ਰੰਗ ਗੋਰਾ ਹੁੰਦਾ ਜਾਂ ਇੱਦਾਂ ਦੇ ਮੇਰੇ ਨੈਣ ਨਕਸ਼ ਹੁੰਦੇ, ਅੱਖਾਂ ਬਿੱਲੀਆਂ ਹੁੰਦੀਆਂ, ਨੀਲੀਆਂ ਹੁੰਦੀਆਂ, ਫਿਰ ਉਹ ਪਰਮੇਸ਼ਰ ਉਹਦੀ ਇੱਛਾ ਨੂੰ, ਇੱਛਾ ਜਿਹੜੀ ਖਾਲਸਾ ਜੀ ਸਾਨੂੰ ਜਨਮ ਦਿਵਾਉਂਦੀ ਹੈ, ਮਨੁੱਖ ਦੀ ਇੱਛਾ ਹੀ ਉੱਥੇ ਲੈ ਕੇ ਜਾਂਦੀ। ਜਿਹੜੀ ਇੱਛਾ ਤੁਸੀਂ ਕਰਦੇ ਰਹੋਗੇ ਰੋਜ਼, ਉਹ ਪ੍ਰਬਲ ਹੋ ਜਾਂਦੀ ਹੈ, ਫਿਰ ਅੰਤਕਾਲ ਨੂੰ ਇੱਛਾ ਦੇ ਮੁਤਾਬਕ ਸਾਨੂੰ ਫਲ ਮਿਲਦਾ। ਫਿਰ ਉਹਨਾਂ ਨੂੰ ਪਰਮੇਸ਼ਰ ਉਹੋ ਜਿਹੀਆਂ ਧਰਤੀਆਂ ਤੇ ਭੇਜਦਾ। ਜਿਹੜੇ ਲੋਕ ਖਾਲਸਾ ਜੀ ਇੱਥੇ ਵੰਨ ਸਵੰਨੇ ਮੀਟ ਖਾਂਦੇ, ਸਵਾਦ ਲਾਉਂਦੇ, ਮੂੰਹ ਚੋਂ ਲਾਲਾਂ ਡਿੱਗ ਪੈਂਦੀਆਂ, ਉਹਨਾਂ ਨੂੰ ਖਾਲਸਾ ਜੀ ਪਰਮੇਸ਼ਰ ਫਿਰ ਉਹੋ ਜਿਹੇ ਦੇਸ਼ਾਂ 'ਚ ਭੇਜਦੇ ਜਿੱਥੇ ਬੰਦਾ ਵੀ ਖਾ ਜਾਂਦੇ। ਇਸੇ ਧਰਤੀ ਤੇ ਹਨ ਨਾ ਉਹ ਲੋਕ ਵੀ ਜਿਹੜੇ ਬੰਦਾ ਵੀ ਖਾ ਜਾਂਦੇ। ਐਵੇਂ ਖਾਲਸਾ ਜੀ ਇਹ ਕਰਮ ਭੂਮੀ ਹੈ, ਇੱਥੇ ਰੱਬ ਰੱਬ ਕਰੋ। ਜੇ ਕਿਸੇ ਨੇ ਭਗਤੀ ਮੰਗੀ ਹੈ ਤੇ ਰੱਬ ਉਹਨੂੰ ਖਾਲਸਾ ਜੀ ਇਸੇ ਭਾਰਤ ਵਰਸ਼ ਵਿੱਚ ਹੀ ਜਨਮ ਦੇਵੇਗਾ, ਕਿਉਂਕਿ ਇਹ ਭਗਤੀ ਕਰਨ ਵਾਲੀ ਧਰਤੀ ਹੈ। ਤੇ ਜੇ ਕਿਸੇ ਨੇ ਹੋਰ ਕੋਈ ਇੱਛਾ ਧਾਰੀ ਹੈ, ਉਹਨਾਂ ਨੂੰ ਉਹਨਾਂ ਕੰਟਰੀਆਂ ਦੇ ਵਿੱਚ ਹੀ ਜਨਮ ਮਿਲੇਗਾ। ਸੋ ਇਸ ਕਰਕੇ ਇਹ ਜਿਹੜੇ ਮੂਰਖ ਲੋਕ ਗੱਲਾਂ ਕਰਦੇ, ਇਹਨਾਂ ਨੂੰ ਸੋਝੀ ਨਹੀਂ ਆ। ਇਹ ਖਾਲਸਾ ਜੀ ਐਵੇਂ ਮਾਤੇ ਇਹਨਾਂ ਦੀ ਵੱਜੀ ਹੋਈ ਆ, ਕਿਸੇ ਪ੍ਰਕਾਰ ਇਹਨਾਂ ਨੂੰ ਕੋਈ ਸੋਝੀ ਨਹੀਂ, ਆਪਣੇ ਆਪ ਨੂੰ ਸਿਆਣੇ ਦੱਸਦੇ ਆ। ਮਹਾਰਾਜ ਕਹਿੰਦੇ ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਭਾਵੇਂ ਲੱਖਾਂ ਹੀ ਸਿਆਣਪਾਂ ਚੱਕੀ ਫਿਰੇ ਬੰਦਾ ਵੀ ਮੈਂ ਬੜਾ ਸਿਆਣਾ ਜੀ, ਰੱਬ ਨਹੀਂ ਹੁੰਦਾ, ਮੈਂ ਬਹੁਤ ਸਿਆਣਾ। ਤੇ ਮਹਾਰਾਜ ਕਹਿੰਦੇ ਜਦੋਂ ਮੌਤ ਆਉਂਦੀ ਆ, ਇੱਕ ਨਹੀਂ ਸਿਆਣਪ ਨਾਲ ਜਾਂਦੀ, ਜੰਮ ਕੁੱਟ-ਕੁੱਟ ਕੇ ਖੜਦੇ ਨੇ, ਇੱਕ ਨਹੀਂ ਖਾਲਸਾ ਜੀ ਸੁਣਦੇ। ਨਾ ਉਹ ਪੁੱਛਦੇ ਭਾਈ ਤੂੰ ਕਿੰਨਾ ਪੜ੍ਹਿਆ, ਕੀ ਦੁਨੀਆ ਦਾ ਤੂੰ ਭਲਾ ਕੀਤਾ, ਕੁਝ ਨਹੀਂ ਪੁੱਛਦੇ, ਉਹ ਲੈ ਜਾਂਦੇ ਆ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਬਾਣੀ ਪੜ੍ਹੋ, ਨਾਮ ਜਪੋ, ਇਹਨਾਂ ਮੂਰਖਾਂ ਦੀਆਂ ਗੱਲਾਂ ਨਾ ਸੁਣੋ। ਤੇ ਕਲਗੀਧਰ ਸੁਆਮੀ ਸੱਚੇ ਪਾਤਸ਼ਾਹ ਦੇ ਮਹਾਰਾਜ ਇੱਥੋਂ ਤੱਕ ਕਹਿੰਦੇ ਆ ਕਿ ਬਾਣੀ ਜਿਹੜੀ ਹੈ ਖਾਲਸਾ ਜੀ, ਜਿਹੜੇ ਪੁਰਾਣ ਹਨ ਜਾਂ ਕੁਰਾਨ ਹਨ, ਇਹਨਾਂ ਦੇ ਵਿੱਚ ਜਿਹੜਾ ਗਿਆਤ ਹੈ ਇਹ ਮੁਕਤੀ ਕਰਨ ਵਾਲਾ ਨਹੀਂ, ਇਹ ਕਲਗੀਧਰ ਸਵਾਮੀ ਜੀ ਲਿਖਦੇ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਬਾਣੀ ਹੈ ਨਾ ਖਾਲਸਾ ਜੀ, ਇਹ ਮੁਕਤੀ ਦੇਣ ਦੇ ਸਮਰੱਥ ਹੈ, ਕਿਉਂਕਿ ਇਹ ਗੁਰੂ ਰੂਪ ਹੈ, ਮਹਾਰਾਜ ਦਾ ਨਿੱਜ ਰੂਪ ਆਪਣਾ ਰੂਪ ਹੈ। ਜਿਹੜੇ ਬਾਕੀ ਹੋਰ ਧਰਮ ਨੇ ਮਾੜੇ ਨਹੀਂ, ਧਰਮ ਗ੍ਰੰਥ ਮਾੜੇ ਨਹੀਂ ਹੈ ਖਾਲਸਾ ਜੀ, ਪਰ ਮਹਾਰਾਜ ਜੀਆਂ ਦਾ ਬਚਨ ਹੈ, ਆਪ ਜੀ ਨੂੰ ਸੁਣਾ ਦਿੰਦਾ ਹਾਂ, ਆਪ ਜੀ ਨੂੰ ਨਿਸ਼ਚਾ ਹੋ ਜਾਵੇਗਾ। ਕਲਗੀਧਰ ਸਵਾਮੀ ਜੀ ਮਹਾਰਾਜ ਬਚਿੱਤਰ ਨਾਟਕ ਵਿੱਚ ਖਾਲਸਾ ਜੀ ਲਿਖਦੇ, ਦੋਹਰਾ, ਕੋਈ ਪੜਤ ਕੁਰਾਨ ਕੋ ਕੋਈ ਪੜਤ ਪੁਰਾਣ, ਕਾਲ ਨਾ ਸਕਤ ਬਚਾਏ ਕੈ ਫੋਕਟ ਧਰਮ ਨਿਦਾਨ। ਕਹਿੰਦੇ ਕੋਈ ਕੁਰਾਨ ਪੜ੍ਹਦਾ, ਕੋਈ ਪੁਰਾਣ ਪੜ੍ਹਦਾ, ਪਰ ਜਿਹੜਾ ਮੌਤ ਹੈ, ਕਾਲ ਹੈ, ਉਹਦੇ ਤੋਂ ਕੋਈ ਨਹੀਂ ਬਚਾ ਸਕਦਾ। ਇਹ ਜਿਹੜੇ ਕੀਤੇ ਹੋਏ ਕਰਮ ਵਿਅਰਥ ਹੀ ਚਲੇ ਜਾਂਦੇ ਆ। ਤੇ ਪਰ ਸਤਿਗੁਰਾਂ ਦੀ ਜਿਹੜੀ ਬਾਣੀ ਹੈ ਉਹ ਖਾਲਸਾ ਜੀ ਇਹਨਾਂ ਜਮਾਂ ਤੋਂ, ਜਮਾਂ ਦੀ ਮਾਰ ਤੋਂ ਬਚਾਉਣ ਵਾਲੀ ਹੈ। ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਵਿੱਚ ਬੇਅੰਤ ਬਚਨ ਆਉਂਦੇ। ਸੋ ਇਸ ਕਰਕੇ ਨਾਮ ਜਪਿਆ ਕਰੀਏ, ਇਸ ਬਾਣੀ ਦਾ ਓਟ ਆਸਰਾ ਤੱਕੀਏ। ਖਾਲਸਾ ਜੀ ਮੁਸਲਮਾਨਾਂ ਨੇ ਵੀ ਇਹ ਬਾਣੀ ਪੜ੍ਹਨਾ ਕੀਤੀ, ਸਾਈਂ ਮੀਆਂ ਮੀਰ ਜੀ ਵਰਗੇ ਸ੍ਰੀ ਸੁਖਮਨੀ ਸਾਹਿਬ ਦੇ ਅਭਿਆਸੀ ਸਨ। ਸੋ ਇਸ ਕਰਕੇ ਪਾਵਨ ਪਵਿੱਤਰ ਬਾਣੀ ਜਿਹੜੀ ਹੈ ਇਹਦੇ ਨਾਲ ਆਪਣੇ ਚਿੱਤ ਨੂੰ ਜੋੜੀਏ ਤੇ ਮਹਾਰਾਜ ਕਿਰਪਾ ਕਰਨ, ਆਪਾਂ ਕਰਮਾਂ ਦੇ ਕਰਮਾਂ ਕਾਂਡਾਂ ਵਿੱਚ ਨਾ ਪਈਏ, ਨਾਮ ਸਿਮਰਨ ਕਰੀਏ। ਇੱਕ ਬੇਨਤੀ ਦਾਸ ਨੇ ਇੱਥੇ ਕਰਨੀ ਹੈ। ਇੱਕ ਭਾਈ ਸਾਹਿਬ ਹੁਣਾਂ ਨੇ ਪੁੱਛਣਾ ਕੀਤਾ ਕਿ ਅਸੀਂ ਬਾਬਾ ਨੰਦ ਸਿੰਘ ਸਾਹਿਬ ਜੀ ਹੁਣਾਂ ਦੇ ਦਰ ਜਾਂਦੇ ਹਾਂ ਤੇ ਬਾਬਾ ਨੰਦ ਸਿੰਘ ਦਾ ਦਰ ਕੋਈ ਖਾਲਸਾ ਜੀ ਵੱਖਰਾ ਨਹੀਂ, ਗੁਰੂ ਨਾਨਕ ਸਾਹਿਬ ਦਾ ਘਰ ਹੈ। ਇਹ ਵੱਖ-ਵੱਖ ਸ਼ਿਕਾਵਾਂ ਹਨ, ਸਿਖਾਵਾਂ ਹਨ ਆਪਣੀਆਂ ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ, ਇਹ ਗੁਰੂ ਕਾ ਪੰਥ ਹੈ ਪਹਿਲੇ ਨੰਬਰ ਵਾਲਾ। ਫਿਰ ਖਾਲਸਾ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਫਿਰ ਜਿਹੜੇ ਸੰਪਰਦਾਏ, ਚਾਹੇ ਨਾਨਕਸਰ ਸੰਪਰਦਾਇ ਹੋਣ, ਚਾਹੇ ਨਿਰਮਲੇ ਸੰਪਰਦਾਇ ਹੋਵੇ, ਚਾਹੇ ਉਦਾਸੀਨ ਸੰਪਰਦਾਇ ਹੋਏ, ਇਹ ਸਾਰੀਆਂ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ ਖਾਲਸਾ ਜੀ ਟਹਿਣੀਆਂ ਨੇ। ਤੇ ਮਤ ਕੋਈ ਇਹਨਾਂ ਦੇ ਪਿੱਛੇ ਲੱਗ ਕੇ ਲੋਕੀ ਭਰਮ ਵਿੱਚ ਪੈ ਜਾਣ। ਜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਵਡਿਆਈ ਨਹੀਂ ਇਹਨਾਂ ਦਰਾਂ ਤੇ, ਫਿਰ ਖਾਲਸਾ ਜੀ ਇਹਨਾਂ ਦਰਾਂ ਤੋਂ ਖਹਿੜਾ ਛਡਾ ਲਿਓ, ਕੋਈ ਫਾਇਦਾ ਨਹੀਂ ਉੱਥੇ ਜਾਣ ਦਾ, ਨਾ ਕਿਸੇ ਸੰਤ ਨੂੰ ਮੰਨਣ ਦਾ, ਜਿਹੜੇ ਗੁਰੂ ਨਾਨਕ ਸਾਹਿਬ ਦੀ ਵਡਿਆਈ ਨਹੀਂ ਕਰਦੇ। ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਬਿਨਾਂ ਕੋਈ ਕਿਸੇ ਨੂੰ ਸੰਤਤਾਈ ਨਹੀਂ ਬਖਸ਼ ਸਕਦਾ। ਇਹ ਮੋਹਰ ਛਾਪ ਹੈ ਖਾਲਸਾ ਜੀ। ਕਲਯੁਗ ਦੇ ਅੰਦਰ ਜਿਹੜਾ ਗੁਰੂ ਨਾਨਕ ਸਾਹਿਬ ਨੂੰ ਯਾਦ ਕਰੇਗਾ ਉਹਨੂੰ ਹੀ ਖਾਲਸਾ ਜੀ ਸੰਤਤਾਈ ਬ੍ਰਹਮ ਗਿਆਨ ਪ੍ਰਾਪਤ ਹੋਵੇਗਾ, ਦੂਸਰੇ ਨੂੰ ਨਹੀਂ ਹੋਵੇਗਾ, ਕਿਉਂਕਿ ਪੂਰਾ ਗੁਰੂ ਕਲਯੁਗ ਦੇ ਵਿੱਚ ਗੁਰੂ ਨਾਨਕ ਹੈ। ਸੋ ਵੀਰ ਨੇ ਕਹਿਣਾ ਕੀਤਾ ਕਿ ਭਾਈ ਸਾਹਿਬ ਜੀ ਅਸੀਂ ਨਾਨਕਸਰ ਜਾਂਦੇ ਹਾਂ, ਬਾਬਾ ਨੰਦ ਸਿੰਘ ਸਾਹਿਬ ਕਲੇਰਾਂ ਵਾਲੇ ਮਹਾਂਪੁਰਸ਼ਾਂ ਨੂੰ ਮੰਨਦੇ ਹਾਂ, ਤੇ ਕਹਿੰਦੇ ਹੁਣ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਏ ਹਾਂ, ਉੱਥੇ ਚੁਪਹਿਰੇ ਕੱਟਦੇ ਹਾਂ ਤੇ ਉੱਥੇ ਜਾ ਕੇ ਸਾਨੂੰ ਬੜੀ ਸ਼ਾਂਤੀ ਮਿਲਦੀ, ਸਾਡੇ ਮਨ ਨੂੰ ਠੰਡਕ ਮਹਿਸੂਸ ਹੁੰਦੀ ਹੈ, ਇਸ ਕਰਕੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੇ ਹਾਂ। ਸੁਣਿਆ ਵੀ ਉੱਥੇ ਬਹੁਤ ਕੁਛ ਹੁੰਦਾ, ਬੜੀ ਕਲਾ ਵਰਤਦੀ ਆ, ਅਸੀਂ ਉੱਥੇ ਜਾਂਦੇ ਹਾਂ।
ਪਰ ਕਹਿੰਦੇ ਵੀ ਸਾਨੂੰ ਨਾ ਜਿਹੜੀ ਨਾਨਕਸਰ ਦੀ ਸੰਗਤ ਹੈ ਜਾਂ ਕੋਈ ਵੀ, ਉਹ ਸਾਨੂੰ ਕਹਿੰਦੇ ਵੀ ਜਿਹੜਾ ਬਾਬਾ ਨੰਦ ਸਿੰਘ ਦੇ ਦਰ ਨਾਲ ਇੱਕ ਵਾਰੀ ਜੁੜ ਜਾਂਦਾ, ਜੇ ਬਾਬੇ ਨੰਦ ਸਿੰਘ ਜੀ ਦੇ ਦਰ ਨੂੰ ਛੱਡ ਕੇ ਹੋਰ ਕਿਤੇ ਜਾਵੇ ਨਾ, ਤੇ ਉਹ ਪੁੱਠੀਆਂ ਪੈਣ ਲੱਗ ਪੈਂਦੀਆਂ ਜਾਂ ਮੁਸ਼ਕਲਾਂ ਆਉਣ ਲੱਗ ਪੈਂਦੀਆਂ, ਉਹਨਾਂ ਦੇ ਕਾਜ ਨਹੀਂ ਸਵਰਦੇ। ਵੇਖੋ ਕਿੱਥੇ ਲੋਕਾਂ ਦੀ ਮੱਤ ਖਲੋਤੀ ਹੈ ਵੀ ਉਹਨਾਂ ਨੂੰ ਪੁੱਛੇ ਕਿ ਬਾਬਾ ਨੰਦ ਸਿੰਘ ਸਾਹਿਬ ਨੇ ਕਿੱਥੋਂ ਲੈ ਲਿਆ, ਰੱਬ ਕਿੱਦਾਂ ਪਾ ਲਿਆ। ਬਾਬਾ ਨੰਦ ਸਿੰਘ ਸਾਹਿਬ ਨੇ ਤੇ ਬਾਰਾਂ ਸਾਲ ਗੁਰੂ ਨਾਨਕ ਸਾਹਿਬ ਦੀ ਤਪੱਸਿਆ ਕੀਤੀ ਹੈ ਤੇ ਫਿਰ ਜਾ ਕੇ ਉਹਨੂੰ ਰੱਬ ਮਿਲਿਆ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਕਲਗੀਧਰ ਮਹਾਰਾਜ ਕੋ ਅੰਮ੍ਰਿਤ ਛਕਿਆ, ਬਾਣੀ ਲਿਖੀ ਹੈ, ਬਾਣੀ ਉਚਾਰੀ ਹੈ। ਜਿਹੜੀ ਜਿਹੜੇ ਸਰੂਪ ਦਾ ਸਰੂਪ ਦੀ ਸੇਵਾ ਬਾਬਾ ਨੰਦ ਸਿੰਘ ਸਾਹਿਬ ਜੀ ਕਰਾਉਂਦੇ ਆ, ਉਸੇ ਸਰੂਪ ਨੂੰ ਬਾਬਾ ਦੀਪ ਸਿੰਘ ਨੇ ਲਿਖਿਆ। ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਨਾਲ ਕਹਿੰਦੇ ਇਹ ਪੁੱਠੀ ਪੈ ਜਾਂਦੀ। ਵੇਖੋ ਮੱਤ ਵੇਖੋ ਲੋਕਾਂ ਦੀ। ਭਾਈ ਸਾਹਿਬ ਜੀ, ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਇਹ ਇੱਕੋ ਹੀ ਦਰ ਹੈ, ਇਹ ਕੋਈ ਭਰਮ ਭੁਲੇਖੇ ਵਾਲਾ ਨਹੀਂ। ਪਰ ਹਾਂ, ਸੰਗਤ ਨੂੰ ਸੁਚੇਤ ਹੋਣਾ ਚਾਹੀਦਾ, ਜਿੱਥੇ ਪਖੰਡ ਵਰਤ ਜੇ ਉੱਥੋਂ ਬਚ ਜਾਓ। ਪਖੰਡ ਵਰਤਣਾ ਖਾਲਸਾ ਜੀ ਮੈਂ ਬਚਨ ਨਹੀਂ ਕਰਨਾ ਚਾਹੁੰਦਾ ਉਹ ਵਾਲੇ। ਜਿਵੇਂ ਖਾਲਸਾ ਜੀ ਦਾਸ ਨੇ ਨਾ ਇੱਕ ਵਾਰ, ਮੈਂ ਆਪਣੀ ਸੱਚੀ ਗੱਲ ਤੁਹਾਨੂੰ ਦੱਸਦਾ, ਮੈਂ ਸਥਾਨ ਦਾ ਨਾਂ ਨਹੀਂ ਲੈਣਾ, ਪਰ ਨਾਂ ਜਿਹੜਾ ਸਥਾਨ ਸੀ ਉਹ ਹੈ ਨਾਨਕਸਰੀਆਂ ਦਾ। ਦਾਸ ਇੱਕ ਵਾਰ ਗਿਆ ਤੇ ਉੱਥੇ ਜਿਹੜਾ ਪ੍ਰਸ਼ਾਦ ਤੇ ਮਿਸ਼ਰੀ ਵੰਡਣ ਵਾਸਤੇ ਬਾਬਾ ਬੈਠਾ, ਉਹਨੇ ਦੋਵੇਂ ਟੰਗਾਂ ਮਹਾਰਾਜ ਜੀ ਵੱਲ ਨੂੰ ਕੀਤੀਆਂ ਹੋਈਆਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੱਲ ਨੂੰ ਦੋਵੇਂ ਲੱਤਾਂ ਕੀਤੀਆਂ, ਕੁਰਸੀ ਤੇ ਬੈਠਾ ਮਹਾਰਾਜ ਦੇ ਦਰਬਾਰ 'ਚ। ਤੇ ਦਾਸ ਜਦੋਂ ਗਿਆ ਤੇ ਜਾਂਦਿਆਂ ਹੀ ਪਹਿਲਾਂ ਮੈਂ ਮਹਾਰਾਜ ਨੂੰ ਨਮਸਕਾਰ ਬਾਅਦ ਵਿੱਚ ਕੀਤੀ, ਮੈਂ ਜਾਂਦਿਆਂ ਪਹਿਲਾਂ ਉਹਨੂੰ ਫੜ ਲਿਆ ਵੀ ਭਾਊ ਤੂੰ ਮਹਾਰਾਜ ਵੱਲ ਨੂੰ ਲੱਤਾਂ ਕਰਕੇ ਬੈਠਾ, ਵੀ ਤੈਨੂੰ ਇੰਨੀ ਸ਼ਰਮ ਨਹੀਂ ਆਉਂਦੀ? ਤੇ ਉਹਨੇ ਕਿਹਾ ਕਿ ਬਾਬਾ ਜੀ ਨਹੀਂ, ਇਹ ਮੈਂ ਮੇਰੇ ਕੋਲ ਬੈਠਾ ਨਹੀਂ ਜਾਂਦਾ। ਮੈਂ ਕਿਹਾ ਤੇਰੇ ਕੋਲ ਬੈਠਾ ਨਹੀਂ ਜਾਂਦਾ ਤਾਂ ਤੂੰ ਲੱਤਾਂ ਇੱਧਰ ਨੂੰ ਕਰਕੇ ਬਹਿ, ਤੂੰ ਮਹਾਰਾਜ ਵੱਲ ਨੂੰ ਲੱਤਾਂ ਕੀਤੀਆਂ। ਤੇ ਖਾਲਸਾ ਜੀ ਅੱਗੋਂ ਗਲ ਪੈ ਗਿਆ। ਅੱਗੋਂ ਕਹਿ ਕਈ ਗੱਲਾਂ ਉਹਨੇ ਸੁਣਾਈਆਂ, ਕਈ ਇੱਥੋਂ ਚੜ੍ਹਿਆ ਤੇ ਉੱਥੇ ਉਤਰਿਆ ਤੇ ਮਤਲਬ ਆਹ। ਤੇ ਮੈਂ ਕਿਹਾ ਮੈਂ ਤੁਹਾਡੇ ਬਾਬੇ ਨਾਲ ਗੱਲ ਕਰਦਾ, ਇੱਥੇ ਕੌਣ ਸੇਵਾਦਾਰ ਕੋਈ ਹੈ ਸੀ ਉੱਥੇ? ਉਹਨੂੰ ਮੈਂ ਮਿਲਿਆ, ਮੈਂ ਕਿਹਾ ਬਜ਼ੁਰਗ ਨੇ ਇੱਦਾਂ ਕੀਤਾ। ਉਹ ਅੱਗੋਂ ਕਹਿੰਦਾ ਫੇਰ ਕੀ ਹੋ ਗਿਆ, ਮਹਾਰਾਜ ਵੱਲ ਨੂੰ ਲੱਤਾਂ ਕੀਤੀਆਂ, ਲੱਤਾਂ ਕਰਨਾ ਥੋੜ੍ਹਾ ਕੁਝ ਹੁੰਦਾ। ਇੱਥੇ ਉਹਨਾਂ ਦੀ ਬਿਰਤੀ ਖਲੋਤੀ। ਤੇ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੁੰਦਾ, ਚੰਗੇ ਵੀ ਨੇ, ਬਾਬਾ ਨੰਦ ਸਿੰਘ ਸਾਹਿਬ ਨਹੀਂ ਕਿਸੇ ਨੇ ਬਣ ਜਾਣਾ। ਤੇ ਖਾਲਸਾ ਜੀ ਐਵੇਂ ਨਾ ਉਹਨਾਂ ਸਾਧੂਆਂ ਦੇ ਜਿਹੜਾ ਨਾਮ ਹੈ ਉਹ ਸਦਾ ਅਮਰ ਰਹਿਣਾ, ਜਿਨ੍ਹਾਂ ਨੇ ਬੰਦਗੀ ਕੀਤੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਨੇ ਆਪਣੇ ਸੰਤਾਂ ਭਗਤਾਂ ਨੂੰ ਵੀ ਛਡਾਉਣਾ, ਸੇਵਕਾਂ ਨੂੰ ਵੀ ਛਡਾਉਣਾ। ਪਰ ਜਿਹੜੇ ਖਾਲਸਾ ਜੀ ਇਹ ਪਖੰਡੀ ਨੇ ਸਾਧ, ਇਹਨਾਂ ਤੋਂ ਬਚਣਾ, ਇਹਨਾਂ ਤੋਂ ਬਚੋ। ਐਵੇਂ ਨਾ ਆਪਣੀ ਮਾਇਆ ਇਹਨਾਂ ਨੂੰ ਤੋਰੀ ਜਾਓ, ਆਪਣਾ ਇਮਾਨ ਤੋਰੀ ਜਾਓ, ਕੋਈ ਫਾਇਦਾ ਨਹੀਂ। ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹੋ, ਬਾਣੀ ਵਿੱਚੋਂ ਤੁਹਾਨੂੰ ਪਤਾ ਲੱਗੇਗਾ ਸੰਤ ਕੌਣ ਹੈ। ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲੇ ਜਾਣਾ, ਵੇਖੋ ਕਿੱਦਾਂ ਦੇ ਲੋਕ ਹੈ ਵੀ ਉੱਥੇ ਨਾ ਕੋਈ ਚਲਾ ਜਾਵੇ।
ਵੀ ਤੁਸੀਂ ਇਹ ਵੇਖੋ, ਗੁਰੂ ਰਾਮਦਾਸ ਮਹਾਰਾਜ ਦੇ ਘਰ ਉਹਨੇ ਸੀਸ ਭੇਟ ਕੀਤਾ। ਤੁਹਾਡੇ ਅੱਜ ਤੱਕ ਕੋਈ ਸਿੱਖ ਹੋਇਆ ਜਿਹਨੇ ਆਪਣਾ ਸੀਸ ਜਾ ਕੇ ਭੇਟ ਕੀਤਾ ਹੋਵੇ? ਬੇਸ਼ੱਕ ਕਈ ਸਿੰਘਾਂ ਨੇ ਨਿਛਾਵਰ ਕੀਤੀਆਂ ਨੇ ਆਪਣੀਆਂ ਖਾਲਸਾ ਜੀ ਦੇਹਾਂ ਗੁਰੂ ਮਹਾਰਾਜ ਵਾਸਤੇ, ਆਪਣਾ ਆਪਾ ਵਾਰ ਦਿੱਤਾ, ਉਹਨਾਂ ਦੀ ਗੱਲ ਨਹੀਂ ਮੈਂ ਕਰ ਰਿਹਾ। ਪਰ ਕੋਈ ਐਸਾ ਸੰਤ ਸਾਧੂ ਹੋਇਆ ਜਿਹਨੇ ਸਿਰ ਵੱਢ ਕੇ ਦਿੱਤਾ ਹੋਵੇ? ਤੇ ਬਾਬਾ ਦੀਪ ਸਿੰਘ ਸਾਹਿਬ ਨੇ ਆਪਣਾ ਸੀਸ ਲਾਹ ਕੇ ਗੁਰੂ ਰਾਮਦਾਸ ਮਹਾਰਾਜ ਨੂੰ ਅਰਪਣ ਕੀਤਾ ਕਿ ਗੁਰੂ ਸਾਹਿਬ ਜੀ, ਇਹ ਸੀਸ ਤੁਹਾਡਾ ਸੀ, ਤੁਹਾਡੇ ਨਾਲ ਬਚਨ ਹੋਇਆ ਸੀ, ਇਹ ਸੀਸ ਤੁਹਾਡੇ ਦਾ ਤੁਹਾਡਾ ਤੇ ਤੁਹਾਡੇ ਦਰ ਤੇ ਝੁਕੇਗਾ। ਸੋ ਮੇਰੀ ਬੇਨਤੀ ਹੈ, ਇਹਨਾਂ ਪਖੰਡਾਂ ਵਿੱਚ ਨਾ ਵੜਿਓ, ਗੁਰੂ ਮਹਾਰਾਜ ਤੇ ਭਰੋਸਾ ਰੱਖੋ। ਸਾਰੇ ਥਾਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੈ, ਸਾਰੇ ਥਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਜੋਤ ਹੈ। ਮਹਾਰਾਜ ਨੂੰ ਮੰਨੋ, ਸ਼ਹੀਦਾਂ ਨੂੰ ਮੰਨੋ। ਇਹ ਗੁਰੂ ਨਾਨਕ ਸਾਹਿਬ ਦੇ ਘਰ ਦੇ ਦਰ ਦੀਆਂ ਟਹਿਣੀਆਂ ਨੇ, ਇਹਨਾਂ ਕੋਲੋਂ ਸੁੱਖ ਪ੍ਰਾਪਤ ਹੁੰਦਾ ਹੈ। ਸੋ ਭਾਈ ਸਾਹਿਬ ਜੀ, ਸ਼ਹੀਦਾਂ ਸਾਹਿਬ ਵੀ ਜਾਓ, ਬਾਣੀ ਪੜ੍ਹੋ, ਬਾਬਾ ਨਾਨਕ ਸਿੰਘ ਦੇ ਘਰ ਵੀ ਜਾਓ, ਗੁਰੂ ਮਹਾਰਾਜ ਨੂੰ ਨਮਸਕਾਰੋ, ਨਮਸਕਾਰ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜੋ, ਬਾਣੀ ਪੜ੍ਹੋ। ਇਹ ਮੇਰਾ ਇਹ 'ਚ ਜਵਾਬ ਸੀ ਭਾਈ। ਇਹ ਭਰਮ ਭੁਲੇਖੇ ਵਿੱਚ ਪੈ ਕੇ ਬੰਦਾ ਆਪਣਾ ਜੀਵਨ ਵਿਅਰਥ ਕਰਾ ਗਵਾ ਲੈਂਦਾ ਤੇ ਇਹਦੇ ਵਿੱਚ ਨਹੀਂ ਪੈਣਾ। ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਜਿਹਦੇ ਚਰਨਾਂ ਵਿੱਚ ਖਾਲਸਾ ਜੀ ਸਾਰੇ ਸੰਸਾਰ ਦੀ ਆਸ ਹੈ ਕਿ ਮਹਾਰਾਜ ਸਾਨੂੰ ਸਭ ਕੁਝ ਬਖਸ਼ਣਗੇ। ਸੋ ਖਾਲਸਾ ਜੀ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਇਹ ਹੱਡ ਬੀਤੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ, ਹੁਸ਼ਿਆਰਪੁਰ ਵਾਲੀ ਸਾਈਡ ਦਾ ਤੇ ਖਾਲਸਾ ਜੀ ਮਾਝੇ ਵਿੱਚ ਬਟਾਲੇ ਵਾਲੀ ਸਾਈਡ ਰਹਿੰਦਾ। ਤੇ ਇਹ ਖਾਲਸਾ ਜੀ ਦਾ ਕੰਮਕਾਜ ਸੀ ਆਪਣਾ, ਕੋਈ ਕਾਰੋਬਾਰ ਇਹਨੇ ਖੋਲ੍ਹਿਆ ਹੋਇਆ ਉੱਥੇ, ਇਸ ਕਰਕੇ ਬਟਾਲੇ ਵਿੱਚ ਹੀ ਛੋਟਾ ਜਿਹਾ ਘਰ ਲੈ ਕੇ ਉੱਥੇ ਰਹਿੰਦਾ ਸੀ। ਤੇ ਵੀਰ ਕਹਿੰਦਾ ਕਿ ਦੋ ਹਜ਼ਾਰ ਗਿਆਰਾਂ ਕੇ ਬਾਰਾਂ ਦੀ ਗੱਲ ਹੈ ਕਿ ਇੱਦਾਂ ਇੱਕ ਝਗੜਾ ਹੋ ਗਿਆ, ਕੋਈ ਗੱਲ ਕਿਸੇ ਦੀ ਸੀ, ਮੈਂ ਵਿੱਚ ਪੈ ਗਿਆ। ਵਿੱਚ ਪੈਣ ਕਰਕੇ ਉਹ ਮੇਰੇ 'ਤੇ ਹੀ ਸਾਰਾ ਕੇਸ ਜਿਹੜਾ ਪੈ ਗਿਆ। ਜਦੋਂ ਉਹ ਇੱਕ ਮੁੰਡਾ ਸੀ ਤੇ ਉਹਦੇ ਖਾਲਸਾ ਜੀ ਦਾ ਸਿਰ ਦੇ ਵਿੱਚ ਕੋਈ ਜ਼ਿਆਦਾ ਸੱਟ ਲੱਗ ਗਈ ਤੇ ਉਹ ਮਰ ਗਿਆ। ਤੇ ਉਹ ਹੋਇਆ ਸਾਰਾ ਕੁਝ ਕਹਿੰਦਾ ਮੇਰੀ ਦੁਕਾਨ ਦੇ ਸਾਹਮਣੇ ਸੀ ਤੇ ਮੈਂ ਛਡਾਉਣ ਦੇ ਚੱਕਰ ਵਿੱਚ ਹੀ ਤੇ ਮੇਰੀ ਉਹਨਾਂ ਨੇ ਕਿਸੇ ਨੇ ਮੇਰੇ ਤੇ ਮਾਰੀ, ਤੇ ਜਦੋਂ ਮੈਂ ਗਾਂਹ ਹੋ ਕੇ ਮੈਂ ਵੀ ਇੱਕ ਦੇ ਮਾਰ ਦਿੱਤੀ ਵੀ ਮੈਂ ਤਾਂ ਛਡਾਉਣ ਆਇਆ। ਤੇ ਜਦੋਂ ਸਾਰਾ ਕੁਝ ਚੱਕਰ ਚੱਲਿਆ, ਪੁਲਿਸ ਨੇ ਬੰਦੇ ਚੱਕੇ ਤੇ ਸਭ ਤੋਂ ਪਹਿਲਾਂ ਮੈਨੂੰ ਚੁੱਕ ਲਿਆ ਵੀ ਤੂੰ ਹੀ ਮੁੰਡਾ ਮਾਰਿਆ। ਇੱਦਾਂ ਦੀ ਗੱਲ ਬਣ ਗਈ। ਤੇ ਉਹ ਮੈਂ ਕਹਿੰਦਾ ਬਹੁਤ ਉਹਨਾਂ ਨੇ ਤਰਲਾ ਮਿੰਨਤਾਂ ਕੀਤੇ ਵੀ ਮੈਂ ਨਹੀਂ ਮਾਰਿਆ, ਮੇਰੇ ਹੱਥ ਵਿੱਚ ਕੁਝ ਨਹੀਂ ਸੀ, ਚਾਹੇ ਲਾਗੇ ਬੰਨੇ ਵਾਲੀਆਂ ਦੁਕਾਨਾਂ ਨੂੰ ਪੁੱਛੋ, ਮੈਂ ਤਾਂ ਹਟਾਉਣ ਵਾਸਤੇ ਗਿਆ ਸੀ। ਤੇ ਖਾਲਸਾ ਜੀ ਇੱਦਾਂ ਦਾ ਚੱਕਰ ਵਰਤਿਆ ਦੋ ਹਜ਼ਾਰ ਗਿਆਰਾਂ ਦੇ ਵਿੱਚ। ਕਹਿੰਦਾ ਮੇਰੇ ਤੇ ਕੇਸ ਪੈ ਗਿਆ, ਜੇਲ੍ਹ ਹੋ ਗਈ, ਅੰਦਰ ਸਾਂ, ਕਾਰੋਬਾਰ ਜਿਹੜਾ ਜਾਂਦਾ ਲੱਗਾ। ਹੁਣ ਕਿਵੇਂ ਮਹਾਰਾਜ ਦੀ ਕਲਾ ਵਰਤਦੀ ਆ। ਤੇ ਇਹ ਜਿਹੜਾ ਵੀਰ ਸੀ ਖਾਲਸਾ ਜੀ, ਇਹਨੇ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਬਾਰੇ ਬੜਾ ਸੁਣਿਆ ਸੀ ਪਹਿਲਾਂ।
ਇਹ ਵੀਰ ਦੱਸਦਾ ਕਿ ਮੇਰੇ ਚਾਚੇ ਦਾ ਪੁੱਤ ਸੀ, ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਦਾ ਸੀ ਬਹੁਤ ਜਾ ਕੇ। ਕਈ ਵਾਰੀ ਉਹਨੇ ਦੋਵਾਂ ਦੋਵਾਂ ਦਿਨਾਂ ਬਾਅਦ ਆਉਣਾ ਤੇ ਅਸੀਂ ਉਹਨੂੰ ਕਹਿਣਾ ਵੀ ਤੂੰ ਪੜ੍ਹਿਆ ਲਿਖਿਆ ਕੋਈ ਨੌਕਰੀ ਕਰ, ਤੂੰ ਕਿਹੜੇ ਕੰਮੀਂ ਲੱਗਾ ਕਿ ਗੁਰੂ ਘਰਾਂ 'ਚ ਜਾ ਕੇ ਸੇਵਾ ਕਰਦਾ ਫਿਰਦਾ, ਕੋਈ ਨੌਕਰੀ ਕਰ। ਉਹਨੇ ਸਾਨੂੰ ਕਹਿਣਾ ਵੀ ਜਿੱਥੇ ਮੈਂ ਸੇਵਾ ਕਰਨ ਜਾਂਦਾ ਮੈਨੂੰ ਨੌਕਰੀ ਉਹਨੇ ਦੇਣੀ ਹੈ, ਉੱਦਾਂ ਨਹੀਂ ਮੈਨੂੰ ਮਿਲਣੀ। ਤੇ ਖਾਲਸਾ ਜੀ ਉਹ ਪੜ੍ਹਿਆ ਲਿਖਿਆ ਸੀ ਤੇ ਨੌਕਰੀ ਉਹਨੂੰ ਮਿਲਦੀ ਨਹੀਂ ਸੀ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਉਹਨੇ ਸੇਵਾ ਕਰ ਕਰਕੇ ਆਇਆ ਸੀ, ਮਹਾਰਾਜ ਨੇ ਕਲਾ ਵਰਤਾਈ, ਉਹਦੀ ਸਰਕਾਰੀ ਨੌਕਰੀ ਖਾਲਸਾ ਜੀ ਆਵਾਜ਼ ਮਾਰ ਕੇ, ਘਰੋਂ ਆਵਾਜ਼ ਮਾਰ ਕੇ ਉਹਨੂੰ ਸਰਕਾਰੀ ਨੌਕਰੀ ਮਿਲੀ ਸੀ। ਫਿਰ ਇਹ ਵੀਰ ਕਹਿੰਦਾ ਵੀ ਸਾਡੇ ਸਾਡੀ ਇੱਕ ਚਾਚੀ ਸੀ, ਉਹ ਬਹੁਤ ਜ਼ਿਆਦਾ ਬਿਮਾਰ ਸੀ, ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹੁੰਦੀ ਸੀ ਬਹੁਤ। ਤੇ ਕਹਿੰਦੇ ਡਾਕਟਰਾਂ ਨੇ ਉਹਨੂੰ ਜਵਾਬ ਦੇ ਦਿੱਤਾ ਸੀ ਵੀ ਇਹ ਬਚਣੀ ਨਹੀਂ, ਵੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਡਾਕਟਰਾਂ ਨੇ ਕਿਹਾ ਸੀ ਇਹਦੀ ਸੇਵਾ ਕਰ ਲਓ। ਤੇ ਅਸੀਂ ਉਹਨੂੰ ਕਹਿਣਾ, ਜਦੋਂ ਅਸੀਂ ਸੁਣਨਾ ਵੀ ਇਹ ਡਾਕਟਰ ਨੇ ਇਹ ਗੱਲ ਕਹਿ ਤੀ ਹੈ ਵੀ ਇਹਦੀ ਸੇਵਾ ਕਰ ਲਓ, ਕਹਿੰਦਾ ਅਸੀਂ ਲਾਗੇ ਜਾ ਕੇ ਬਹਿਣਾ, ਉਹਨੇ ਕਹਿਣਾ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਰਾਜੀ ਕਰ ਦੇਣਾ ਵਾ, ਮੈਨੂੰ ਕੁਝ ਨਹੀਂ ਹੁੰਦਾ, ਮੈਂ ਨਹੀਂ ਮਰਦੀ। ਜੇ ਡਾਕਟਰਾਂ ਮੈਨੂੰ ਜਵਾਬ ਦੇ ਦਿੱਤਾ ਨਾ, ਡਾਕਟਰ ਕੌਣ ਆ, ਮੇਰਾ ਬਾਬਾ ਦੀਪ ਸਿੰਘ ਸਾਹਿਬ ਵੱਡਾ ਡਾਕਟਰ, ਮੈਂ ਰਾਜੀ ਹੋ ਜਾਣਾ। ਕਹਿੰਦੇ ਉਹਨੇ ਇੰਨਾ ਭਰੋਸਾ ਬਾਬਾ ਦੀਪ ਸਿੰਘ ਸਾਹਿਬ ਤੇ ਕੀਤਾ, ਦੋਵਾਂ ਢਾਈਆਂ ਮਹੀਨਿਆਂ ਤੇ ਮੰਜੇ ਤੇ ਉੱਠ ਕੇ ਚੰਗੀ ਭਲੀ ਹੋ ਗਈ। ਉਹ ਵੀਰ ਦੱਸਦਾ, ਕਹਿੰਦਾ ਵੀ ਉਹਨੇ ਪਾਥੀਆਂ ਪੱਥਣੀਆਂ ਕਈ ਕੁਝ ਕਰਨਾ, ਤਾਂ ਅਸੀਂ ਆਖਣਾ ਵੇਖ ਲਓ ਇਹ ਉਹ ਮਾਈ ਜਿਹਨੂੰ ਡਾਕਟਰ ਨੇ ਜਵਾਬ ਦਿੱਤਾ। ਕਹਿੰਦਾ ਜਦੋਂ ਮੈਨੂੰ ਜੇਲ੍ਹ ਹੋਈ ਤੇ ਮੇਰੀਆਂ ਦੋ ਧੀਆਂ ਨੇ, ਇੱਕ ਪੁੱਤਰ ਹੈ, ਤੇ ਮਹਾਰਾਜ ਦੀ ਕਿਰਪਾ ਨਾਲ ਪੁੱਤਰ ਜਿਹੜਾ ਸੀ ਉਦੋਂ ਬਹੁਤ ਛੋਟਾ ਸੀ, ਅਜੇ ਛੇ ਕੁ ਮਹੀਨੇ ਸੱਤ ਮਹੀਨੇ ਦਾ ਸੀਗਾ, ਤੇ ਧੀਆਂ ਥੋੜ੍ਹੀਆਂ ਵੱਡੀਆਂ ਸੀ। ਤੇ ਕਹਿੰਦਾ ਵੀ ਮੈਨੂੰ ਜੇਲ੍ਹ ਹੋ ਗਈ, ਪੈਸਾ ਕੋਲ ਕੋਈ ਨਹੀਂ ਪਿੱਛੇ ਇੰਨਾ, ਤੇ ਮਹਾਰਾਜ ਦੀ ਚਲੋ ਕਿਵੇਂ ਕਿਰਪਾ ਸਤਿਗੁਰਾਂ ਦੀ ਵਰਤੀ। ਕਹਿੰਦਾ ਮੇਰੇ ਮਨ ਵਿੱਚ ਨਾ ਇਹੋ ਹੀ ਆਈ ਜਾਣਾ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਜੇ ਉਹਨੂੰ ਨੌਕਰੀ ਦਿੱਤੀ ਹੈ, ਬਾਬਾ ਦੀਪ ਸਿੰਘ ਸਾਹਿਬ ਨੇ ਸਾਡੀ ਚਾਚੀ ਚੰਗੀ ਭਲੀ ਕਰਤੀ, ਤੇ ਮੈਂ ਵੀ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਾਂ, ਕੀ ਪਤਾ ਮਹਾਰਾਜ ਮੈਨੂੰ ਵੀ ਇੱਥੋਂ ਕੱਢ ਦੇਣ। ਜ਼ਮਾਨਤ ਨਹੀਂ ਸੀ ਹੁੰਦੀ, ਪੈਸਾ ਮੰਗਦੇ ਸੀ, ਕੁੱਟਦੇ ਮਾਰਦੇ ਸੀ। ਅਸਲ ਵਿੱਚ ਜਿਨ੍ਹਾਂ ਨੇ ਬੰਦਾ ਮਾਰਿਆ ਸੀ ਉਹਨਾਂ ਨੇ ਪੈਸਾ ਚੜ੍ਹਾ ਦਿੱਤਾ ਸੀ ਪੁਲਿਸ ਨੂੰ ਵੀ ਇਹਨੂੰ ਹੀ ਅੰਦਰ ਡੱਕ ਛੱਡੋ, ਇਹਨੇ ਹੀ ਮਾਰਿਆ। ਇਹੋ ਜਿਹਾ ਚੱਕਰ ਪਿਆ ਸੀ ਖਾਲਸਾ ਜੀ ਕੋਈ। ਤੇ ਮਹਾਰਾਜ ਦੀ ਕਿਰਪਾ ਨਾਲ ਉਹ ਵੀਰ ਕਹਿੰਦਾ ਮੇਰੇ ਮਨ ਵਿੱਚ ਨਾ ਉਹ ਗੱਲਾਂ ਆਉਣੀਆਂ ਵੀ ਮੇਰੀ ਚਾਚੀ ਨੂੰ ਮਹਾਰਾਜ ਨੇ ਠੀਕ ਕੀਤਾ, ਸ਼ਹੀਦਾਂ ਨੂੰ ਮੈਂ ਵੀ ਯਾਦ ਕਰਾਂ। ਕਹਿੰਦਾ ਫਿਰ ਮੈਂ ਜੇਲ੍ਹ ਵਿੱਚ ਉਦੋਂ ਜਦੋਂ ਸਾਂ, ਕਹਿੰਦਾ ਉੱਥੇ ਹੀ ਫਿਰ ਮਹਾਰਾਜ ਦੀ ਕਿਰਪਾ ਨਾਲ ਮੈਂ ਵਾਹਿਗੁਰੂ ਵਾਹਿਗੁਰੂ ਸਿਮਰਨ ਸ਼ੁਰੂ ਕੀਤਾ। ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸ਼ਹੀਦੋ ਸਿੰਘੋ ਹੋਰ ਤੇ ਮੈਨੂੰ ਕੁਝ ਆਉਂਦਾ ਨਹੀਂ, ਮੈਂ ਤੁਹਾਡਾ ਨਾਮ ਜਪ ਸਕਦਾ ਜਾਂ ਵਾਹਿਗੁਰੂ ਵਾਹਿਗੁਰੂ ਜਪ ਸਕਦਾ। ਕਹਿੰਦਾ ਵੀ ਇੱਕ ਵਾਰ ਮੇਰੀ ਘਰ ਦੀ ਮੈਨੂੰ ਮਿਲਣ ਜਾਂਦੀ ਆ, ਮੇਰੀ ਮਾਂ ਮੇਰੀ ਘਰ ਦੀ, ਕਹਿੰਦਾ ਮੈਂ ਇਹਨਾਂ ਨੂੰ ਕਿਹਾ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਓ, ਉੱਥੇ ਥੋੜ੍ਹੇ ਪੈਸੇ ਪਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਓ, ਉੱਥੇ ਅਰਦਾਸ ਕਰਾ ਕੇ ਆਓ, ਮਹਾਰਾਜ ਕਿਰਪਾ ਕਰਨਗੇ। ਸੋ ਸਤਿਗੁਰਾਂ ਦੀ ਕਲਾ ਵਰਤੀ। ਵੀਰ ਕਹਿੰਦਾ ਮੈਂ ਦੋ ਸਾਲ ਜੇਲ੍ਹ 'ਚ ਕੱਟੇ, ਪਰ ਦੋ ਸਾਲ ਮੈਂ ਮਹਾਰਾਜ ਨੂੰ ਯਾਦ ਕਰਦਾ ਰਿਹਾ ਤੇ ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਦੋ ਦਿਨ ਹੀ ਬੀਤੇ ਆ। ਮਨ ਮੇਰਾ ਟਿਕ ਗਿਆ ਸ਼ਬਦ ਵਿੱਚ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਇੱਦਾਂ ਕਹਿੰਦਾ ਮੈਂ ਬੋਲਦੇ ਰਹਿਣਾ, ਕਦੇ ਵਾਹਿਗੁਰੂ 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 ਇੱਦਾਂ ਸਿਮਰਨ ਕਰਨਾ।
ਤੇ ਮਨ ਵਿੱਚ ਕਹਿੰਦਾ ਮੇਰੇ ਆ ਗਿਆ ਵੀ ਮਹਾਰਾਜ ਮੈਨੂੰ ਰੱਖਣਗੇ, ਜਿੱਦਾਂ ਮੇਰੀ ਚਾਚੀ ਨੂੰ ਰੱਖਿਆ, ਮੇਰੇ ਭਰਾ ਨੂੰ ਕਈ ਕੋਈ ਦਿੱਤਾ, ਮੈਨੂੰ ਵੀ ਬਾਬਾ ਦੀਪ ਸਿੰਘ ਸਾਹਿਬ ਦੇਣਗੇ, ਮੈਂ ਗਰੀਬ ਹਾਂ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ। ਕਹਿੰਦਾ ਮੈਂ ਇੱਦਾਂ ਅਰਦਾਸਾਂ ਕਰਦੇ ਰਹਿਣਾ ਮਹਾਰਾਜ ਦੀ ਚਰਨਾਂ ਕਮਲਾਂ ਵਿੱਚ। ਕਹਿੰਦੇ ਫਿਰ ਨਾ ਸਤਿਗੁਰਾਂ ਦੀ ਕਲਾ ਵਰਤੀ। ਕਹਿੰਦਾ ਵੀ ਮੇਰੇ ਮਨ ਵਿੱਚ ਨਾ ਇੱਕ ਦਿਨ ਖਿਆਲ ਆ ਗਿਆ ਵੀ ਬੜੇ ਦਿਨ ਹੋ ਗਏ ਆ ਵੀ ਮੈਂ ਜਾਪ ਕਰਦਿਆਂ ਨੂੰ ਤੇ ਮਹਾਰਾਜ ਮੈਨੂੰ ਅਜੇ ਤੱਕ ਛਡਾਇਆ ਨਹੀਂ ਹੈ, ਕੀ ਕਾਰਨ? ਕਹਿੰਦਾ ਮੈਂ ਮਨ ਵਿੱਚ ਨਾ ਅਰਦਾਸ ਕੀਤੀ, ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀ ਉਮਰ ਤੈਨੂੰ ਮੰਨੂ ਮਹਾਰਾਜ। ਜੇ ਆ ਕੋਈ ਉਹਦੀ ਧੀ ਦਾ ਜਨਮ ਦਿਨ ਸੀ ਸ਼ਾਇਦ ਖਾਲਸਾ ਜੀ, ਵੱਡੀ ਦਾ ਕਿ ਬੇਟੇ ਦਾ, ਇੱਦਾਂ ਵੀਰ ਨੇ ਦੱਸਿਆ ਸੀ, ਮੈਨੂੰ ਵਿਸਰ ਗਿਆ, ਜਨਮ ਦਿਨ ਸੀ। ਤੇ ਉਹ ਉਹਦੀ ਘਰ ਵਾਲੀ ਕਹਿੰਦੀ ਵੀ ਬੱਚੇ ਕਹਿੰਦੇ ਆ ਵੀ ਐਰਕਾਂ ਜਨਮ ਦਿਨ ਮਨਾਉਣਾ, ਡੈਡੀ ਵੀ ਹੋਵੇ ਫਿਰ ਮਨਾਉਣਾ। ਤੇ ਖਾਲਸਾ ਜੀ ਕਹਿੰਦਾ ਮੇਰੇ ਮਨ 'ਚ ਅੱਖਾਂ 'ਚ ਪਾਣੀ ਆ ਗਿਆ, ਮਨ ਬੈਰਾਗ ਨਾਲ ਭਰ ਗਿਆ ਤੇ ਮੈਂ ਸੋਚਿਆ ਵੀ ਮੈਂ ਕਿੱਦਾਂ ਜਾਵਾਂ, ਮੇਰਾ ਤੇ ਕੋਈ ਹੀਲਾ ਵਸੀਲਾ ਹੀ ਨਹੀਂ। ਤੇ ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ, ਬਾਬਾ ਜੀ ਮੇਰੀਆਂ ਮੇਰੇ ਬੱਚੇ ਜਿਹੜੇ ਉਹ ਕਹਿੰਦੇ ਆ ਵੀ ਮੈਂ ਨਾਲ ਹੋਵਾਂ ਜਨਮ ਦਿਨ ਤੇ, ਕਿਰਪਾ ਕਰੋ ਜੇ ਉਹ ਤੋਂ ਪਹਿਲਾਂ ਪਹਿਲਾਂ ਮੈਂ ਬਰੀ ਹੋ ਜਾਵਾਂ, ਸੱਚੇ ਪਾਤਸ਼ਾਹ ਕਿਰਪਾ ਕਰ ਦਿਓ। ਤੋ ਕਹਿੰਦਾ ਮੈਂ ਇਹ ਅਰਦਾਸ ਬਾਬਾ ਦੀਪ ਸਿੰਘ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੀਤੀ। ਤੇ ਪੰਦਰਾਂ ਵੀਹਾਂ ਦਿਨਾਂ ਬਾਅਦ ਜਿਹੜਾ ਖਾਲਸਾ ਜੀ ਉਹ ਜੇਲਰ ਹੁੰਦਾ, ਕੀ ਕਹਿੰਦੇ ਉਹਨੂੰ, ਮੈਨੂੰ ਨਾਂ ਨਹੀਂ ਉਹਦਾ ਪਤਾ, ਕਹਿੰਦੇ ਉਹ ਚੇਂਜ ਹੋ ਗਿਆ। ਪਹਿਲਾਂ ਜਿਹੜਾ ਸੀ ਉਹਨਾਂ ਕੋਲ ਪੈਸੇ ਖਾਧੇ ਸੀ। ਜਦੋਂ ਉਹ ਚੇਂਜ ਹੋਇਆ ਤੇ ਉਹ ਇੱਕ ਦਿਨ ਫੇਰੀ ਤੇ ਸੀ, ਤੇ ਉਹ ਜਦੋਂ ਕੋਈ ਚੱਕਰ ਪਿਆ ਖਾਲਸਾ ਜੀ, ਉਹ ਬੰਦੇ ਨੇ ਜਿਹਨੇ ਮੁੰਡਾ ਮਾਰਿਆ ਸੀ, ਜਿਨ੍ਹਾਂ ਨੇ ਅਸਲੀ 'ਚ ਮਾਰਿਆ, ਜਿਨ੍ਹਾਂ ਪੈਸਾ ਚੜਾਇਆ ਸੀ, ਉਹਦੇ ਨਾਲ ਇੱਕ ਦਿਨ ਕਿਤੇ ਝੜਪ ਹੋ ਗਈ। ਉਹ ਜਿਹੜਾ ਬੰਦਾ ਐਸ ਐਚ ਓ ਜਾਂ ਕੋਈ ਆਇਆ ਸੀ ਉਹਦੇ ਨਾਲ, ਉਹਨਾਂ ਚੁੱਕ ਕੇ ਜੇਲੇ ਲਿਆਂਦਾ। ਜਦੋਂ ਜੇਲੇ ਲਿਆਂਦਾ ਤੇ ਉਹ ਮੇਰੇ ਵਾਲੇ ਜਿੱਥੇ ਮੈਂ ਸੀਗਾ ਸੈੱਲ 'ਚ, ਉਹਦੇ ਨਾਲ ਦੇ ਸੈੱਲ 'ਚ ਉਹ ਲਿਆਂਦਾ। ਤੇ ਕਹਿੰਦਾ ਮੈਂ ਇੱਕ ਦਿਨ ਬੈਠਾ ਹੱਥ ਜੋੜ ਕੇ ਤੇ ਚੌਂਕੜੀ ਮਾਰ ਕੇ ਬੈਠਾ ਤੇ ਵਾਹਿਗੁਰੂ ਵਾਹਿਗੁਰੂ ਕਰਾਂ, ਤੇ ਮੈਨੂੰ ਉਹ ਪੁਲਿਸ ਵਾਲਾ ਕਹਿੰਦਾ, ਸਰਦਾਰ ਸੀ, ਉਹ ਕਹਿੰਦਾ ਕੀ ਕਰਦਾ? ਤੇ ਮੈਂ ਉਹਨੂੰ ਦੱਸਿਆ ਵੀ ਮੈਂ ਸਿਮਰਨ ਕਰਦਾ। ਕਿਹੜਾ ਸਿਮਰਨ ਕਰਦਾ ਹੁੰਨਾ? ਕਹਿੰਦੇ ਵੀ ਮੈਂ ਕਿਹਾ ਵੀ ਮੈਂ ਵਾਹਿਗੁਰੂ ਗੁਰੂ ਮੰਤਰ ਦਾ ਸਿਮਰਨ ਕਰਦਾ ਜਾਂ ਬਾਬਾ ਦੀਪ ਸਿੰਘ ਸਾਹਿਬ ਨੂੰ ਜਪਦਾ। ਕਹਿੰਦਾ ਚੰਗਾ ਚੰਗਾ, ਇਹ ਕੰਮ ਕਰਿਆ ਕਰ। ਜਦੋਂ ਇਹ ਗੱਲ ਚੱਲੀ ਤੇ ਮੈਨੂੰ ਕਹਿੰਦਾ ਤੂੰ ਕਿਹੜੇ ਕੇਸ 'ਚ ਅੰਦਰ ਆਇਆ? ਤੇ ਕਹਿੰਦਾ ਮੈਂ ਦੱਸਿਆ ਵੀ ਮੈਂ ਬਾਬਾ ਜੀ ਕਾਹਲੇ ਕੇਸ 'ਚ ਅੰਦਰ ਆਉਣਾ ਸੀ, ਮੇਰਾ ਤਾਂ ਕੋਈ ਕਸੂਰ ਨਹੀਂ, ਦੁਕਾਨ ਸੀ, ਉਹਦੇ ਅਗਾੜੀ ਝੜਪ ਹੋਈ ਤੇ ਬੰ ਹੋਰਾਂ ਨੇ ਬੰਦਾ ਮਾਰਤਾ, ਮੈਂ ਛਡਾਉਣ ਗਿਆ, ਮੈਨੂੰ ਉਹਨਾਂ ਚੁੱਕ ਲਿਆ। ਤੇ ਕਹਿੰਦਾ ਇੱਥੋਂ ਤੱਕ ਵੀ ਮੇਰੇ ਕੰਨੀਂ ਆਵਾਜ਼ ਪੁਲਿਸ ਦੀ ਪਈ ਸੀ ਵੀ ਸਾਨੂੰ ਤਾਂ ਉਹਨਾਂ ਨੇ ਪੈਸਾ ਦੇਤਾ, ਤੈਨੂੰ ਤਾਂ ਅਸੀਂ ਛੱਡਦੇ ਨਹੀਂ। ਇਹਨੇ ਦੱਸ ਪੁੱਛਿਆ ਵੀ ਕੌਣ ਬੰਦੇ ਨੇ, ਕਿੱਥੋਂ ਨੇ, ਕਿੱਦਾਂ ਨੇ। ਜਦੋਂ ਸਾਰਾ ਪਤਾ ਲੱਗਿਆ ਵੀ ਇੱਦਾਂ ਇੱਦਾਂ ਇਹ ਬੰਦੇ ਨੇ, ਤੇ ਉਹਨੂੰ ਉਹਨੇ ਸਾਰੀ ਪੁੱਛ ਪੜਤਾਲ ਕਰ ਲਈ ਸੀ। ਜਿਹੜਾ ਬੰਦਾ ਲੈ ਕੇ ਆਇਆ ਲਾਗੇ ਜੇਲ੍ਹ ਵਿੱਚ, ਉਹ ਕਹਿੰਦਾ ਉਹ ਤੇ ਅੰਦਰ ਹੀ ਆ, ਜੇਲ੍ਹ 'ਚ ਹੀ ਆ। ਵੀ ਆਹ ਬੰਦਾ? ਉਹ ਕਹਿੰਦਾ ਵੀ ਹਾਂ ਇਹੋ ਬੰਦਾ, ਇਹਨੇ ਮਾਰਿਆ ਉਹਨੂੰ ਬੰਦੇ ਨੂੰ ਤੇ ਮੇਰੇ ਤੇ ਕੇਸ ਪਿਆ। ਉਹ ਮਹਾਰਾਜ ਨੇ ਐਸੀ ਕਲਾ ਵਰਤਾਈ, ਉਹ ਬੰਦੇ ਨੇ ਸਾਰੀ ਜਦੋਂ ਪੁੱਛਣ ਕੀਤੀ, ਸਭ ਕੁਝ ਹੋਇਆ ਤੇ ਖਾਲਸਾ ਜੀ ਇਹ ਵੀਰ ਨੂੰ ਫਿਰ ਉਹਨੇ ਛੁੱਟੀ ਦਿੱਤੀ ਜੇਲ੍ਹ 'ਚੋਂ, ਇਹ ਬਰੀ ਹੋਇਆ। ਉਹਦੇ ਉੱਤੇ ਫਿਰ ਖਾਲਸਾ ਜੀ ਕੇਸ ਮੁਕੱਦਮਾ ਚੱਲਿਆ। ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਕਹਿੰਦਾ ਮੈਂ ਜਿੰਨੇ ਦਿਨਾਂ ਦਾ ਕਿਹਾ ਸੀ, ਬਾਬਾ ਦੀਪ ਸਿੰਘ ਸਾਹਿਬ ਨੇ ਉਹ ਤੋਂ ਪਹਿਲਾਂ ਮੈਨੂੰ ਬਰੀ ਕਰਾਤਾ। ਵੇਖੋ ਹੀਲਾ ਵਸੀਲਾ ਬਣ ਗਿਆ ਨਾ।
ਜਦੋਂ ਮਹਾਰਾਜ ਨੂੰ ਯਾਦ ਕਰੀਏ, ਮਹਾਰਾਜ ਰਾਹ ਖੋਲ੍ਹ ਦਿੰਦਾ। ਖਾਲਸਾ ਜੀ, ਰੱਬ ਕਦੇ ਆਪ ਪ੍ਰਗਟ ਹੋ ਕੇ ਆ ਕੇ ਕਿਸੇ ਨੂੰ ਕੋਈ ਚੀਜ਼ ਨਹੀਂ ਫੜਾਉਂਦਾ। ਰੱਬ ਕਿਸੇ ਦੇ ਸਰੀਰ ਵਿੱਚ ਆ ਕੇ ਕਾਰਜ ਕਰ ਜਾਂਦਾ, ਕਿਸੇ ਦੇ ਹਿਰਦੇ ਵਿੱਚ ਵਸ ਕੇ ਕਾਰਜ ਕਰ ਜਾਂਦਾ, ਕੋਈ ਕਲਾ ਇਹੋ ਜਿਹੀ ਵਰਤਾ ਦਿੰਦਾ ਹੈ ਖਾਲਸਾ ਜੀ, ਉਹੋ ਜਿਹਾ ਕਾਰਜ ਹੋ ਜਾਂਦਾ। ਇਹ ਨਹੀਂ ਵੀ ਰੱਬ ਪ੍ਰਕਾਸ਼ ਬੜਾ ਵੱਡਾ ਤੁਹਾਡੇ ਪਹਿਲਾਂ ਸਾਹਮਣੇ ਆਊਗਾ, ਉਹ ਵੀ ਆ ਸਕਦਾ। ਇਹ ਨਹੀਂ ਕਿ ਦਾਸ ਉਹ ਤੋਂ ਮੁਨਕਰ ਹੈ। ਮਹਾਰਾਜ ਸਿੱਧੇ ਪ੍ਰਤੱਖ ਵੀ ਨਜ਼ਰੀ ਆ ਸਕਦੇ, ਜੀਹਤੇ ਚਾਹਵੇ, ਜੀਹਤੇ ਕਿਰਪਾ ਕਰੇ ਸੱਚ ਸਤਿਗੁਰੂ। ਪਰ ਖਾਲਸਾ ਜੀ, ਬਹੁਤਾ ਜਿਹੜਾ ਸੰਸਾਰ ਵਿੱਚ ਕਾਰਜ ਹੈ, ਉਹ ਮਹਾਰਾਜ ਇੱਦਾਂ ਕਾਰਜ ਕਰਦੇ ਕਿਸੇ ਦੇ ਹਿਰਦੇ ਵਿੱਚ ਵਸ ਕੇ। ਤੇ ਮਹਾਰਾਜ ਨੇ ਕਲਾ ਵਰਤਾਈ ਤੇ ਵੇਖੋ ਖਾਲਸਾ ਜੀ, ਵੀਰ ਜਿਹੜਾ ਬਰੀ ਹੋ ਗਿਆ ਤੇ ਕਹਿੰਦਾ ਮੈਂ ਹੈਰਾਨ ਹਾਂ ਵੀ ਉਹ ਕਿੱਦਾਂ ਕਾਰਜ ਹੋਇਆ। ਵੇਖੋ ਕਿਵੇਂ ਮਹਾਰਾਜ ਨੇ ਕਲਾ ਕੀ ਕਲਾ ਵਰਤਾਈ। ਤੇ ਇਹ ਵੀਰ ਕਹਿੰਦਾ ਉਸ ਦਿਨ ਤੋਂ ਬਾਅਦ ਮੈਂ ਪੱਕਾ ਕਰ ਲਿਆ ਸੀ, ਮੈਂ ਸਵੇਰੇ ਅੰਮ੍ਰਿਤ ਵੇਲੇ ਅਰਦਾਸ ਕਰਨੀ, ਸ਼ਾਮਾਂ ਨੂੰ ਅਰਦਾਸ ਕਰਨੀ, ਦੁਪਹਿਰ ਵੇਲੇ ਅਰਦਾਸ ਕਰਨੀ। ਅਰਦਾਸ ਦੀ ਏਡੀ ਵੱਡੀ ਖਾਲਸਾ ਜੀ ਕੀਮਤ ਹੈ, ਏਡੀ ਵੱਡੀ ਤਾਕਤ ਹੈ। ਆਪਾਂ ਅਰਦਾਸ ਨਹੀਂ ਕਰਦੇ ਤਾਂ ਕਰਕੇ ਸਾਡਾ ਕਈ ਵਾਰੀ ਕਾਰਜ ਸਫਲਾ ਵੀ ਨਹੀਂ ਹੁੰਦਾ। ਭੱਜੋ ਨੱਠੀ ਪਈ ਹੁੰਦੀ ਹੈ। ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਕੱਟਦੇ ਹਾਂ ਤੇ ਭੱਜੋ ਨੱਠੀ ਪੈ ਜਾਂਦੀ ਹੈ ਵੀ ਘਰੇ ਚਲ ਜਾਈਏ, ਹਨੇਰਾ ਹੋ ਜਾਣਾ। ਜਿਨ੍ਹਾਂ ਨੇ ਬੱਸੇ ਆਏ ਹੁੰਦੇ ਉਹ ਕਹਿੰਦੇ ਹੁੰਦੇ ਵੀ ਬੱਸਾਂ ਨਾ ਸਾਨੂੰ ਸਾਡੀਆਂ ਮਿਸ ਹੋ ਜਾਣ, ਅਸੀਂ ਕਿੱਦਾਂ ਜਾਵਾਂਗੇ। ਭੱਜੋ ਨੱਠੀ ਕਰ ਲੈਂਦੇ ਨੇ, ਉਸ ਵੇਲੇ ਅਰਦਾਸ ਨਹੀਂ ਮਹਾਰਾਜ ਦੇ ਚਰਨਾਂ ਵਿੱਚ ਕਰਦੇ। ਸੋ ਇਹ ਵੀਰ ਦਾ ਵੇਖੋ ਖਾਲਸਾ ਜੀ ਕਿਵੇਂ ਮਹਾਰਾਜ ਨੇ ਕਾਜ ਸਵਾਰਿਆ। ਜੇਲ੍ਹ ਵਿੱਚੋਂ ਬਰੀ ਹੋਇਆ, ਕਤਲ ਕੇਸ ਇਹਦੇ ਉੱਤੇ ਪਿਆ ਹੋਇਆ ਸੀ, ਝੂਠਾ ਕਤਲ ਕੇਸ, ਤੇ ਫਿਰ ਵੀ ਦੋ ਸਾਲ ਅੰਦਰ ਰਿਹਾ ਤੇ ਫਿਰ ਵੀ ਵੇਖੋ ਖਾਲਸਾ ਜੀ ਨਾਮ ਜਪਦਾ ਰਿਹਾ ਤੇ ਮਹਾਰਾਜ ਨੇ ਕਲਾ ਵਰਤਾਈ। ਹੁਣ ਵੀਰ ਕਹਿੰਦਾ ਅੰਮ੍ਰਿਤਧਾਰੀ ਹਾਂ, ਸਾਰਾ ਹੀ ਪਰਿਵਾਰ, ਮੇਰੀਆਂ ਬੱਚੀਆਂ ਵੀ, ਮੇਰਾ ਬੇਟਾ ਵੀ, ਮੇਰੀ ਘਰ ਵਾਲੀ, ਮੈਂ ਖੁਦ ਅੰਮ੍ਰਿਤਧਾਰੀ ਹੋ ਕੇ ਸਤਿਗੁਰਾਂ ਦਾ ਨਾਮ ਸਿਮਰਨ ਅੱਜ ਵੀ ਕਰਦਾ। ਜਿਹੜਾ ਕੰਮ ਉਦੋਂ ਬੰਦ ਹੋ ਗਿਆ ਸੀ, ਮਹਾਰਾਜ ਦੀ ਕਿਰਪਾ ਨਾਲ ਉਹ ਵੀ ਚੱਲ ਪਿਆ। ਕਹਿੰਦਾ ਫਿਰ ਉਸ ਤੋਂ ਬਾਅਦ ਉਹ ਕੰਮ ਵਿੱਚ ਥੋੜ੍ਹੀ ਦਿੱਕਤ ਆਉਂਦੀ ਸੀ। ਉਸ ਤੋਂ ਬਾਅਦ ਕਹਿੰਦਾ ਮੈਂ ਛੋਟਾ ਹਾਥੀ ਲੈ ਲਿਆ, ਹੁਣ ਇੱਕ ਤੋਂ ਦੋ ਬਣ ਗਏ। ਹੁਣ ਕੰਮਕਾਜ ਬੜਾ ਸੋਹਣਾ ਚੱਲਦਾ ਮਹਾਰਾਜ ਦੀ ਕਿਰਪਾ ਨਾਲ। ਵੇਖੋ ਜਿਨ੍ਹਾਂ ਨੇ ਸਤਿਗੁਰਾਂ ਨੂੰ ਜਪਿਆ, ਧਿਆਇਆ, ਗਾਇਆ ਭਾਈ, ਉਹਨਾਂ ਨੂੰ ਮਹਾਰਾਜ ਨੇ ਬਹੁਤ ਕੁਛ ਬੇਅੰਤ ਕਿਰਪਾ ਕੀਤੀ ਹੈ। ਸੱਚੇ ਪਾਤਸ਼ਾਹ ਦਇਆ ਕਰਨ। ਇੱਕ ਬੇਨਤੀ ਖਾਲਸਾ ਜੀ, ਜਿਨ੍ਹਾਂ ਦੇ ਚੰਡੀ ਦੇ ਵਾਰ ਪਾਠ ਬੁੱਕ ਨੇ, ਉਹ ਵੀ ਇੱਕ ਵਾਰਾ ਮੈਂ ਮੈਸੇਜ ਕਰਕੇ ਦੱਸ ਦਿਓ, ਜਾਂ ਜਿਨ੍ਹਾਂ ਨੂੰ ਦਾਸ ਨੇ ਕਿਹਾ ਸੀ ਵੀ ਤੁਹਾਡਾ ਬੁੱਕ ਕਰਾ ਕੇ ਟਾਈਮ ਦੱਸਾਂਗੇ, ਉਹ ਵੀ ਮੈਨੂੰ ਮੈਸੇਜ ਕਰਕੇ ਦੱਸ ਦਿਓ, ਕਿਉਂਕਿ ਖਾਲਸਾ ਜੀ ਮੇਰੇ ਕੋਲ ਇੱਕ ਪਰਚੀ ਜਿਹੜੀ ਡਾਇਰੀ ਉੱਤੇ ਪਾਠ ਲਿਖੇ ਸੀ, ਉਹ ਡਾਇਰੀ ਗੁੰਮ ਹੋ ਗਈ ਹੈ। ਤੇ ਜਿਹੜੇ ਜਿੱਥੇ ਪਾਠ ਲਿਖਾਏ ਸੀ ਮਹਾਂਪੁਰਸ਼ਾਂ ਦੇ ਕੋਲੇ, ਉਹ ਵੀ ਉੱਥੇ ਵੀ ਦੋ ਡਾਇਰੀਆਂ ਹੁੰਦੀਆਂ, ਉੱਥੇ ਵੀ ਕੋਈ ਖਾਲਸਾ ਜੀ ਸ਼ਰਾਰਤੀ ਕੋਈ ਉੱਥੋਂ ਡਾਇਰੀ ਚੁੱਕ ਕੇ ਲੈ ਗਿਆ ਦਰਬਾਰ ਚੋਂ ਮਹਾਰਾਜ ਦੇ। ਇਸ ਕਰਕੇ ਜ਼ਰੂਰ ਮੈਸੇਜ ਕਰਿਓ ਤੇ ਮੈਨੂੰ ਪੁੱਛ ਲਿਓ ਜਿਨ੍ਹਾਂ ਜਿਨ੍ਹਾਂ ਦੇ ਪਾਠ ਜਿਨ੍ਹਾਂ ਨੇ ਬੁੱਕ ਕਰਾਏ ਸੀ। ਕਈਆਂ ਦੇ ਤਾਂ ਮੇਰੇ ਕੋਲ ਖਾਲਸਾ ਜੀ ਦੂਜੀ ਕਾਪੀ ਤੇ ਲਿਖੇ ਹੋਏ ਨੇ, ਪਰ ਉਹ ਮਿਲ ਨਹੀਂ ਰਹੀ। ਪਰ ਜ਼ਰੂਰ ਮੈਸੇਜ ਕਰਿਓ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਾਤਾ ਜੀ ਮਾਤਾ ਸਾਹਿਬ ਦੇਵਾ ਕੌਰ ਜੀ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੋਜ ਸਿੰਘ ਸਾਹਿਬ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਪਿਆਰ ਬਖਸ਼ਣ, ਸਾਰਿਆਂ ਨੂੰ ਸੁੱਖ ਹੋਵੇ, ਮਹਾਰਾਜ ਦਾ ਨਾਮ ਚਿੱਤ ਆਵੇ, ਸਤਿਗੁਰੂ ਦਇਆ ਕਰਨ।
ਭੁੱਲਾਂ ਦੀ ਖਿਮਾ ਖਾਲਸਾ ਜੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।